ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ। ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਕਲਾਸ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਨੇੜੇ ਇਹਨਾਂ ਵੀਰ ਹਰਾਂ ਨੂੰ ਵੀ ਮੁੱਦਕੀ ਮੇਨ ਸ਼ਹਿਰ ਲੱਗਦਾ, ਭਾਈ ਕਵਾੜਾ ਵੀ ਨੇੜੇ ਆ, ਤੇ ਤੁਹਾਨੂੰ ਜੱਗੇ ਕਲਾਸ ਵਾਲੇ ਵੀਰ ਨੂੰ ਮਿਲਾ ਦਿਆਂਗੇ। ਦੋ ਹੀ ਵਿਖਾਵਾਂਗੇ, ਦੋਨੇ ਹੀ ਆਪਦੀ ਜਗ੍ਹਾ ਤੇ ਚੰਗੇ ਪੀਸ। ਜੇ ਗਾਂ ਦੀ ਗੱਲ ਕਰ ਲਈਏ ਤਾਂ ਬਹੁਤ ਚੰਗੇ ਰਿਕਾਰਡ ਵਾਲੀ ਗਊ ਆ ਗਈ ਇਹਨਾਂ ਕੋਲੇ, ਕਿਉਂਕਿ ਇਹ ਗਾਂ ਘੱਟ ਲੈਂਦੇ ਆ ਤੇ ਚੰਗੀ ਤਸੱਲੀ ਵਾਲੇ ਥਾਂ ਮਿਲੀ ਤਾਂ ਇਹਨਾਂ ਨੇ ਇਹ ਗਊ ਖਰੀਦੀ ਆ। ਸ਼ੈੱਡ ਵਾਲੀ, ਫਾਰਮ ਵਾਲੀ ਵੱਡੀ ਵਹਿੜ ਆ। ਤੇ ਇੱਕ ਸੱਜਣੋ ਨੀਲੀ ਰਾਵੀ ਦੀ ਝੋਟੀ, ਇਹਦਾ ਲੇਖਾ ਜੋਖਾ ਪੁੱਛ ਲਈਏ ਆਪਾਂ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲਿਓ। ਤੁਹਾਡਾ ਧੰਨਵਾਦ, ਵੇਖਿਓ ਵੀਡੀਓ ਐਂਡ ਤੱਕ। ਜੱਗੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਬਹੁਤ ਵਧੀਆ, ਤੁਸੀਂ ਸੁਣਾਓ ਵੀਰ ਜੀ?
ਮੇਰਾ ਸਤਿਗੁਰ ਦੀਆਂ, ਤੂੰ ਸੁਣਾ, ਚੜ੍ਹਦੀ ਕਲਾ ਨਾ?
ਮੇਰਾ ਚਾਹੀਦੀ ਬਾਅਦ ਚੜ੍ਹਦੀ ਕਲਾ, ਕਿਰਪਾ ਬਾਬੇ ਦੀਪ ਸਿੰਘ ਦੀ ਪੂਰੀ
ਸ਼ੁਕਰ ਸ਼ੁਕਰ ਆ, ਬਾਬਾ ਦੀਪ ਸਿੰਘ ਕਿਰਪਾ ਹੀ ਰੱਖੇ।
ਪੂਰੀ ਕਿਰਪਾ। ਹਾਂਜੀ,
ਸ਼ੁਕਰ। ਤੇ ਆਪਣਾ ਨਾਂ, ਐਡਰੈਸ?
ਆਪਣਾ ਨਾਂ ਤਾਂ ਸਾਰੇ ਭਰਾਵਾਂ ਨੂੰ ਪਤਾ ਹੀ ਆ ਵੀ ਜੱਗਾ, ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਮੁੱਦਕੀ ਸ਼ਹਿਰ, ਆਪਾਂ ਨੂੰ ਫਰੀਦਕੋਟ ਵੀ ਨੇੜੇ ਪੈਂਦਾ।
ਹਾਂਜੀ ਹਾਂਜੀ,
ਤੇ ਫੋਨ ਨੰਬਰ ਹੈਗਾ ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ, ਪਚਾਨਵੇਂ ਜ਼ੀਰੋ ਚੌਦਾਂ ਦੇ ਛਿਆਹਠ ਨੌ ਸੈਂਤੀ।
ਇਹਦੇ ਤੇ ਸੰਪਰਕ ਕਰ ਲੈ ਜਿਹੜਾ ਸੱਜਣ ਕੋਈ ਜਾਨਵਰ ਖਰੀਦਣਾ ਚਾਹਵੇ।
ਹਾਂਜੀ, ਜਿਹੜਾ ਮਰਜ਼ੀ। ਹਾਂਜੀ ਹਾਂਜੀ,
ਠੀਕ ਆ। ਤੇ ਇਹ ਫਿਰ ਆ ਗਿਆ ਫਤਿਹ।
ਫਤਿਹ ਆਇਆ। ਸਤਿ ਸ਼੍ਰੀ ਅਕਾਲ ਬੁਲਾ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ, ਬੁਲਾ ਦੇ ਹੱਥ ਜੋੜ ਕੇ।
ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ ਬਾਈ ਹਰਾਂ ਨੂੰ, ਜਿਹੜੇ ਕੈਮਰੇ 'ਚ ਤੇਰੀ ਵੀਡੀਓ ਵੇਂਦੇ ਆ, ਕਿ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।
ਤੇ ਜੱਗੇ ਫਿਰ ਅੱਜ ਦੋ ਆ।
ਹਾਂਜੀ, ਦੋ ਆ ਜੀ। ਇਹ ਨੀਲੀ ਰਾਵੀ ਦੀ ਆ, ਮੂੰਹੋਂ ਦੋ ਦੰਦ ਆ, ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕੀ ਜਾਂਦੀ ਆ।
ਠੀਕ ਆ,
ਆਪਾਂ ਮਾੜਾ ਜਿਹਾ ਮੂੰਹ ਦੀ ਬਹੁਤ ਪੋਲੀ ਆ, ਆਹ ਦੇਖ ਲਓ ਜੀ,
ਓਕੇ। ਹਾਂ ਹਾਂ, ਸਹੀ ਆ। ਦੋ ਦੇ ਪੂਰੇ ਕਰ ਗਈ, ਚੌਕ ਦੇ ਚੱਕੀ ਜਾਂਦੀ ਆ।
ਚੌਕ ਦੇ ਚੱਕੀ ਜਾਂਦੀ ਆ।
ਸੂਆ ਪਹਿਲਾ।
ਪਹਿਲਾ ਸੂਆ ਜੀ, ਸੂਈ ਨੂੰ ਅੱਜ ਹੋ ਗਏ ਜੋ ਦਸ ਤੋਂ ਬਾਰਾਂ ਦਿਨ।
ਠੀਕ ਆ,
ਇਸ ਟਾਈਮ ਦਸ ਲੀਟਰ ਦੁੱਧ ਜਮਾਂ ਨੈਟ ਤਿਆਰ ਆ, ਹੋਊਗਾ ਵੱਧ ਕੋਈ ਅੱਧਾ ਕਿਲੋ ਕਿਲੋ, ਪਰ ਆਪਾਂ ਦਸ ਮਿਣ ਕੇ ਲੈ ਜਾਈ, ਮਿਣ ਕੇ ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ।
ਠੀਕ ਆ। ਦਸ ਲੀਟਰ ਮਿਣ ਕੇ ਲੈ ਜੇ। ਠੀਕ ਆ।
ਤੇ ਮੈਂ ਨਾ ਜੀ ਇੱਕ ਨੰਬਰ ਸੀਲ ਸਾਊ ਵੀ ਗਾਵਾਂ ਵਰਗੀ ਆ ਕਰਮਾਂ ਵਾਲੀ ਲੈ
ਚੂਣ ਚਾਣ ਵੀ ਬਹੁਤ ਚੰਗਾ ਹੋਊ। ਠੀਕ ਆ, ਓਕੇ। ਲੇਵੇ ਦੀ ਖੁੱਲੀ ਡੁੱਲੀ ਆ।
ਪੂਰੀ ਜੀ। ਇਹ ਦੁੱਧ ਦੇ ਦੂਗੀ ਝੋਟੀ ਤੇਰਾਂ ਕਿਲੋ, ਚੌਦਾਂ, ਬਾਰਾਂ, ਤੇਰਾਂ, ਚੌਦਾਂ ਇੱਥੇ ਚੱਲੂਗੀ ਝੋਟੀ ਟੌਰ ਨਾਲ।
ਠੀਕ ਆ।
ਇਹ ਕਿੰਨੀ ਖੁੱਲੀ ਆ ਲੇਵੇ ਦੀ।
ਹਾਂ, ਮਗਰ ਕੱਟਾ ਕੱਟੀ?
ਕੱਟਾ ਜੀ ਮਗਰ।
ਮਗਰ ਆ ਗਿਆ ਕੱਟਾ।
ਹਾਂਜੀ, ਮਗਰ ਕੱਟਾ।
ਤੇ ਚੂਣ ਦੀ ਤਾਂ ਬਹੁਤ ਖਰੀ ਹੋ।
ਚੋਣ ਦੀ ਇੱਕ ਨੰਬਰ, ਆਪਾਂ ਧਾਰਾ ਮਰਾ ਹੀ ਦੇਣੀ ਆ, ਆਪਣੇ ਕੋਲ ਇੱਕ ਹੀ ਆ ਅੱਜ ਮੱਝ।
ਠੀਕ ਹੈ, ਠੀਕ। ਮਾਰਾ ਦੇ, ਮਰਾ ਦੇ।
ਪਰੇ ਫਤਿਹ, ਡਰ ਨਾ ਜਾਵੇ।
ਵੇਖਿਓ ਸੱਜਣੋ, ਤੁਰਦੀ ਦੇ ਕੱਦ ਕਾਠ ਦਾ ਅੰਦਾਜ਼ਾ ਲਾ ਲਓ ਜੱਗੇ ਦੇ ਕੱਦ ਤੋਂ। ਦੇਖੋ ਲੇਵਾ ਭਾਂਡਾ, ਪਲੀ ਸੰਭੀ ਆ।
ਪੂਰੀ ਪੂਰੀ। ਹਜੇ ਥੋੜਾ ਨਾ ਜੀ ਆ ਕਰਕੇ ਆਣ ਕੇ ਕਰਤਾ, ਪਰ ਅਗਲੇ ਸੂਏ ਨੂੰ ਜਿੱਥੇ ਦੋਂਦੀ ਆ ਹਜੇ ਬਹੁਤ ਖੁੱਲਣਾ ਕਰਮ ਵਾਲੀ ਨੇ।
ਹਾਂ, ਬਹੁਤ ਵੱਡੀ ਮੈਂ ਬਣ ਜੂ।
ਹਾਂ, ਪੂਰੀ ਪੂਰੀ।
ਥਣ ਤਿੰਨ ਗੁਲਾਬੀ ਆ ਗਏ।
ਤਿੰਨ ਗੁਲਾਬੀ ਆ ਗਏ ਜੀ।
ਹੂੰ, ਓਕੇ ਓਕੇ।
ਬਹੁਤ ਸੀਲ ਸਾਊ ਰੱਜ ਕੇ, ਕੋਈ ਵੀ ਕਿਸੇ ਦੇ ਘਰੇ ਨਾ ਨਾ ਜਾ ਕੇ ਘਰੇ ਨਾ ਜਾ ਕੇ ਮਿਲੇ ਤਾਂ ਆਪਣੀ ਗਰੰਟੀ ਉਹ ਵਾਪਸ ਲਿਆਵਾਂਗੇ ਆਪਾਂ।
ਜਿੱਧਰ ਨੂੰ ਮਰਜ਼ੀ ਲੈ। ਠੀਕ
ਇੰਨੀ ਗਰੰਟੀ ਇਹਦੀ ਦੇ ਦਾਂਗੇ ਕਰਮ ਵਾਲੀ ਦੀ, ਬਹੁਤ ਜ਼ਿਆਦੀ ਸੀਲ ਆ।
ਫਰੇ ਫਤਿਹ ਬਸ।
ਓਕੇ, ਨਹੀਂ ਆਉਂਦੇ ਸੂਏ ਨੂੰ ਬਹੁਤ ਤਗੜੀ ਮੈਂ ਬਣੂ।
ਬਹੁਤ ਤਗੜੀ, ਪੂਰੀ ਤਗੜੀ ਵੱਡੀ ਮੱਝ ਬਣੂਗੀ।
ਹਾਂ, ਗਾੜੀ ਵੀ ਚੰਗੀ ਰੱਖੂ।
ਗਾੜੀ ਇਹਦੀ ਹੁਣ ਵੀ ਮੈਂ ਨਾ ਹੋਊਗੀ ਡੇਢ ਕਿਲੋ ਦੀ, ਤੇ ਹਜੇ ਤਾਂ ਇਹਨੇ ਆਉਣਾ ਕਰਮ ਵਾਲੀ ਨੇ।
ਹਾਂ, ਆਪਾਂ ਵਿਖਾ ਹੀ। ਹਾਂ, ਆਹ ਦੇਖੋ ਸੱਜਣੋ, ਚਾਰੇ ਥਣਾਂ ਦੀ ਵਿਰਲ ਵਰਲ ਬਹੁਤ ਸੋਹਣੀ ਆ ਹਨਾ, ਜਿਵੇਂ ਉਹ ਕਹਿ ਦਿੰਦੇ ਆ ਕਾਰ ਚ ਲੇਵਾ ਸਾਰਾ ਹਨਾ, ਇੱਕੋ ਜਿਹਾ।
ਮੈਂ ਨਾ ਜੀ ਪੂਰੀ ਐ, ਹਾਂ ਇੱਕੋ ਜਿਹਾ, ਗਿਰਲਾਂ ਬੁਰਲਾਂ ਬਹੁਤ ਸੋਹਣੀਆਂ ਕਰਮ ਵਾਲੀ।
ਲਾ ਹਾਂ ਬੱਚਾ ਫਿਰ ਵਿਖਾ ਦੇ ਧਾਰਾਂ।
ਹਾਂਜੀ ਲਓ
ਪਹਿਲਾਂ ਨਾ ਸੱਜਣੋ ਤੁਹਾਨੂੰ ਧਾਰਾਂ ਚੈੱਕ ਕਰਾ ਦਈਏ ਚ ਕੱਟੀ ਦੀਆਂ। ਆਹ ਵਾਲਾ ਇਹਦੇ ਕੋਲੇ ਸ਼ਗਿਰਦ ਮਗਰ ਚੱਕ ਪਸਮ ਲੈਣ ਦਿਓ ਤੇ ਕਰਾਉਣੇ ਆ ਤਸੱਲੀਆਂ।
ਧਾਰ ਕੱਢ
ਸੱਜਣੋ, ਪਸਮਾ ਕਰ ਲਿਆ ਤੇ ਫਤਿਹ ਕਹਿੰਦਾ ਵੀ ਮੈਂ ਮਾਰੂੰ ਅੱਜ ਧਾਰਾ, ਕਹਿੰਦਾ ਐ ਯੈਸ ਤੇ ਦੋ ਨੋ। ਇਹ ਅੱਜ ਦੱਸੂਗਾ ਆਪਾਂ ਨੂੰ ਤਰੀਕਾ ਚੋਣ ਦਾ ਕਿਵੇਂ ਚੋਈਦੀ ਆ।
ਫੇਰ ਦੱਸੀ, ਓਏ ਆ ਜਾ।
ਪਸਮਾ ਕਰ ਲਿਆ ਝੋਟੀ ਨੇ ਨਾਲ ਦੀ ਨਾਲ ਹੀ।
ਫੇਰ ਦੱਸੀ ਕਿਵੇਂ ਚੋਣੀ ਹੈ,
ਹੂੰ, ਕਿਵੇਂ ਚੋਣੀ ਆ?
ਦੱਸ ਦੇ। ਨੋ ਤੇ ਜੱਸ ਦੱਸੀ ਕਿਵੇਂ, ਨੋ ਤੇ ਜੱਸ।
ਯੈਸ ਕਿਵੇਂ?
ਹਾਂ ਹਾਂ, ਅੰਗੂਠਾ ਬਾਹਰ ਕੱਢ ਕੇ ਚੋਣੀ ਭਾਊ।
ਹਾਂ, ਓਕੇ, ਗੋਠਾ ਬਾਹਰ ਕੱਢ ਕੇ ਚੋਣੀ ਆ, ਸਾਨੂੰ ਤਾਂ ਚੋਣੀਆਂ ਹੀ ਨਹੀਂ ਆਉਂਦੀਆਂ ਫਤਿਹ ਯਾਰ।
ਇਹ ਕਹਿੰਦਾ
ਓਕੇ, ਅਗਲੇ ਥਣਾਂ ਦੀ ਚਵਾਈ ਸੀ ਸੱਜਣੋ ਮਗਰਲਿਆਂ ਦੀ।
ਚਵਾ ਚੂ ਦਾ ਕੁਲਦੀਪ ਵੀਰ ਯਾਰ ਇੱਕ ਨੰਬਰ ਆ, ਜਿਵੇਂ ਪਹਿਲਾਂ ਨਾ ਨਾ ਬਹੁਤ ਚੰਗੀ ਕਰਮ ਵਾਲੀ।
ਠੰਡੀ ਠੁੰਡੀ ਦਾ ਪਤਾ ਲੱਗ ਗਿਆ,
ਮੈਂ ਨਾ ਯਾਰ ਵੇਖੋ ਲੈ ਕੱਢੀ ਧਾਰ, ਕਰ ਦੇ ਧਾਰ ਇੱਕ ਕਰ ਨਹੀਂ ਥਾਂ ਨੂੰ ਹੱਥ ਦੇਖੀ ਆਵੇ।
ਇਹਦਾ ਧਿਆਨ ਹੋਰ ਪਾਸੇ ਚਲਾ ਜਾਂਦਾ।
ਇਹਦਾ ਇਹਦਾ ਮੈਂ ਕਾਲੇ ਬੰਨੇ ਧਿਆਨ ਚਲੇ ਜਾਂਦਾ, ਨਹੀਂ ਤੇ ਇਹਦਾ ਬਹਿ ਜਾਂਦਾ ਇੰਨੇ ਚਿਰ ਨੂੰ ਥੱਲੇ।
ਹਾਂ ਠੀਕ ਆ, ਘਰ ਦੀ ਪਿੱਛੋਂ ਐ ਨੂੰ ਦੇਖਿਓ ਸੱਜਣੋ, ਕਰ ਲਓ ਤਸੱਲੀ।
ਹਾਂ ਲਓ ਜੀ ਵੇਖੋ, ਸੀਲ ਸਾਊ ਬਹੁਤ ਜ਼ਿਆਦਾ ਰੱਜ ਕੇ ਕਰਮਾਂ ਵਾਲੀ, ਵੇ ਨਿਖਰੀ ਕਿੰਨੀ।
ਓਕੇ, ਤੇ ਰੇਟ ਇਹਦਾ ਫਿਰ ਸ਼ਾ?
ਰੇਟ ਇਹਦਾ ਜੀ ਮੁੱਲ ਇੱਕ ਤੀਹ ਆ, ਇੱਕ ਪੱਚੀ ਦੀ ਹਾਂ ਤੇ ਨਾ ਦਵਾਂਗੇ ਆਪਾਂ ਜਮਾਂ।
ਠੀਕ ਆ, ਮੁੱਲ ਇੱਕ ਤੀਹ, ਇੱਕ ਪੱਚੀ ਦੀ ਦੇ ਦਿਆਂ।
ਹਾਂਜੀ, ਇਹਦੇ ਵਿੱਚੋਂ ਬਸ ਮਾਣ ਤਾਨ ਕਰਾਂਗੇ ਵੀਰ ਭਰਾ ਦਾ ਜਿਹੜਾ ਆਊਗਾ ਆਪਣੇ ਕੋਲੇ।
ਠੀਕ ਆ, ਠੀਕ ਠੀਕ ਆ, ਠੀਕ।
ਬਾਕੀ ਬਹੁਤ ਸੀਲ ਸਾਊ ਲੈ ਭਲਾ ਇੱਧਰ ਫੇਰ ਲੈ ਜਿਵੇਂ ਮਰਜ਼ੀ ਵੇ ਨਾ ਨਾ।
ਹਾਂ ਓਕੇ, ਡਰਦੀ ਵੀ ਆ ਨਾ ਥੋੜੀ ਕੈਮਰੇ ਤੋਂ।
ਹਾਂ ਕੈਮਰੇ ਤੋਂ ਥੋੜਾ ਜਿਹਾ ਕਰਦੀ ਆ, ਹੋਰ ਕੋਈ ਨਹੀਂ।
ਓਕੇ, ਤੇ ਇਹ ਆ ਗਈ ਆਪਣੇ ਕੋਲੇ ਗਊ।
ਹਾਂਜੀ ਇਹ ਗਊ ਆ ਗਈ ਆਪਣੇ ਕੋਲੇ, ਆਪਾਂ ਲੈਂਦੇ ਤੇ ਨਹੀਂਗੇ ਐਤਕੀ ਆਪਣੇ ਸੱਜਣ ਹੈਗਾ ਸੀ ਆਪਣੇ ਕੋਲੇ ਵੀ, ਚੱਲ ਵੀ ਆਪਾਂ ਆਖਿਆ ਵੀ ਲੈ ਲੈਨੇ ਆ।
ਹਾਂ, ਆਹ ਕਰਦੀ ਇੱਧਰ ਨੂੰ ਥਾਨਾ ਵਿਹਲਾ ਕਰ ਦੇ, ਸ਼ਾਰਟ ਸ਼ੂਟ ਬਣਾਉਣਾ ਜੀ।
ਹਾਂਜੀ
ਤੇ ਅੱਛਾ
ਤੇ ਵੈੜ ਫਾਰਮ ਵਾਲੀ ਆ ਜੀ, ਬਹੁਤ ਚੰਗੀ, ਤੀਸਰਾ ਸੂਆ ਸੂਣਾ ਇਹਨੇ, ਹਜੇ ਹਫਤਾ ਲੈ ਸਕਦੀ ਆ।
ਠੀਕ ਆ, ਲੈ ਜੂ ਦੱਸ ਦੇਣੀ ਜੱਟਾ ਏ।
ਹਾਂ ਜਾਂ ਦਸ ਦਿਨ ਵੀ ਲੈ ਸਕਦੀ, ਚਲੋ ਵੀ ਆਪਾਂ ਕਹਿ ਦਿੰਨੇ ਦਸ ਦਿਨ।
ਹਾਂ,
ਤੇ ਵੇਖੋ ਝੋਲੀ ਝੋਲੀ ਕਿੰਨੀ, ਸੀਲ ਸਾਊ ਬਹੁਤ। ਲਓ
ਕਿੰਨਾ ਦੁੱਧ ਕਹਿੰਦੇ ਚੋਇਆ ਦੂਜੇ ਸੂਏ?
ਦੁੱਧ ਉਹ ਕਹਿੰਦੇ ਵੀ ਅਸੀਂ ਦੂਜੇ ਸੂਏ ਅਠਾਈ ਤੋਂ ਤੀਹ ਕਿਲੋ ਚੋਇਆ, ਤੇ ਵੱਡੀ ਬੁੱਢੀ ਜਿਹੜੇ ਹਿਸਾਬ ਨਾਲ ਵੇਖੋ ਮੇਰਾ ਅੰਦਾਜ਼ਾ ਲਾ ਲਓ ਵੀ ਕਿੱਥੇ ਗਈ ਹੋਈ।
ਠੀਕ ਆ, ਦਸ ਦਿਨ ਲੈ ਜੂ। ਥਣਾ ਥੁਣਾ ਲੋ ਟਿੱਪਣ ਓਕੇ ਜਮਾ, ਸ਼ਹਿਤ ਹੀ ਆਉਂਦਾ।
ਓਕੇ ਜਮਾ ਓਕੇ ਜੀ, ਸ਼ਹਿਦ ਹੀ।
ਲੈ ਤੋਰ ਕਰਾ ਚੱਕ, ਗਾਂ ਤੋਰ ਤੇ ਹੀ ਆ। ਚਾਰੂ ਬਹੁਤ ਹੁੰਦੀਆਂ ਇਹ ਹਨਾ,
ਚੱਲ ਮੈਂ ਨਾ ਜੀ ਇਹਦਾ ਖੁਰਲੀਆਂ ਵੇਲੀਆਂ ਕਰੀ ਤੁਰੀ ਆਉਂਦੀ ਜਿੱਧਰ ਨੂੰ ਲਾ ਦੇ,
ਜਿੰਨੀਆਂ ਦਾ ਮਰਜ਼ੀ ਦਾਣਾ ਪੱਕਾ ਵਧੇ, ਇੱਕ ਗਾਂ ਤਾਂ ਰੱਖਣੀ ਚਾਹੀਦੀ ਵਪਾਰੀ ਨੂੰ।
ਰੱਖਣੀ ਚਾਹੀਦੀ, ਸਹੀ ਗੱਲ ਆ।
ਹਾਂ, ਵੀ ਜਿਹੜਾ ਦਾਣਾ ਦੂਣਾ ਵਧੇ ਉਹਦੇ ਤੇ ਹੀ ਦੁੱਧ ਦੇਈ ਜਾਵੇ।
ਨਾ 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 ਉਹਦੇ ਚ ਸਹੀ ਗੱਲ ਆ।
ਵੇਲ ਬਹੁਤ ਆ ਜੱਗੇ ਹਨਾ।
ਬਹੁਤ ਹੀ ਜ਼ਿਆਦੀ ਵੱਡੀ ਗੱਲ ਆ, ਜਿੱਡੀ ਮਰਜ਼ੀ।
ਵੇਖੋ ਸੱਜਣੋ, ਟਰੱਕ ਦੇ ਇੰਜਣ ਜੱਡੀ ਆ।
ਹਾਂ,
ਕਿਆ ਬਾਤ, ਜਿਹੜੀ ਚੀਜ਼ ਨੂੰ ਪੈਂਦੀ ਖਾਣ ਚ ਹੀ ਧਿਆਨ ਇਹਦਾ ਵੀ।
ਛੱਡਦੀ ਨਹੀਂ ਉਹ ਵੀ, ਜੋ ਮਰਜ਼ੀ ਪਾ ਦੇ ਇਹਨੂੰ ਕਰਮ ਵਾਲੀ।
ਹਾਂ, ਨਹੀਂ ਗਾਵਾਂ ਹੁੰਦੀਆਂ ਹੀ ਚਾਰੂ ਹਨਾ।
ਚਾਰੂ ਬਾਹਲੀਆਂ ਚਾਰੂ ਹੁੰਦੀਆਂ। ਆ ਲੈ, ਇਹ ਖੁਰਲੀ ਜਾਂਦੀ ਆ ਨਾ, ਇੱਥੇ ਬੰਨੀ ਦੀ ਆ।
ਵੇਖ ਜੇ ਇੱਥੇ ਆਈ ਤਾਂ ਖੁਰਲੀ ਨੂੰ।
ਇਹ ਕਿੱਟਾਂ ਬਹੁਤ ਤਿਲਕਣੀਆਂ।
ਓਕੇ, ਨਹੀਂ ਤੋਰਾ ਵੀ ਚੰਗਾ ਗਾਂ ਦਾ,
ਤੋਰਾ ਦਾ ਜਾਂਦੀ ਐ ਭੱਜੀ, ਜਿੱਧਰ ਨੂੰ ਮਰਜ਼ੀ ਛੱਡ ਦੇ ਇਹਨੂੰ ਕਰਮ ਵਾਲੀ ਨੂੰ।
ਥਣ ਬਹੁਤ ਚੰਗਾ ਚਵਾਈ ਵਾਲਾ।
ਥਣ ਤਾਂ ਯਾਰ ਕੀ ਐਂ ਕਹਿੰਦਾ ਮੱਝਾਂ ਦਾ ਥਣ ਲੱਗਾ, ਇਹ ਨਹੀਂ ਵੀ ਐਵੇਂ ਕੋਈ ਕਹੀ ਜਾਊਗਾ ਕਿੱਦਾਂ ਹਨਾ, ਚੋਣ ਤੋਂ ਔਖੇ ਹੋਣਗੇ ਜਾਂ ਕਿਵੇਂ।
ਹਾਂ
ਆਪਾਂ ਤੈਨੂੰ ਪਤਾ ਗਾਂ ਦਾ ਅੱਜ ਤੱਕ ਵੀਡੀਓ 'ਚ ਆਪਾਂ ਪਾਈ ਨਹੀਂ ਜਾਂ ਲੈਂਦੇ ਆ, ਇਹ ਗਰੰਟੀ ਵਾਲੀ ਸੀ, ਆਪਾਂ ਨੂੰ ਫੁੱਲ ਮਿਲੀ ਤੇ ਆਪਾਂ ਤਾਂ ਆਖਿਆ ਵੀ ਚੱਲ ਲੈ ਲਈਏ।
ਠੀਕ ਆ।
ਥਣ ਥੁਣ ਚਵਾ ਨਿਕਲਿਆ ਇੱਕ ਨੰਬਰ ਕਰਮ ਵਾਲੀ ਦਾ,
ਇੱਕ ਬਾਲਟੀ ਤਾਂ ਅਗਲੇ ਥਣਾਂ ਚੋਂ ਹੀ ਕੱਢ ਦਿਆ ਕਰੂ।
ਕੱਢ ਦੇ ਰੂਟ ਮਾਰਨ ਵਾਲੀ।
ਹਾਂ, ਤੇ ਰੇਟ ਇਹਦਾ ਕੀ ਕਰਨਾ?
ਬਾਕੀ ਤੇਰਾ ਨਾੜਾ ਨੂੜਾ ਜਿਵੇਂ ਕਹਿੰਦਾ ਰੇਟ ਦਾ ਵੀਰੇ ਕੁਲਦੀਪ ਯਾਰ ਮੁੱਲ ਜੋ ਘਰੇ ਮਰਜ਼ੀ ਕਰੀ ਜਾਈਏ ਨਾ, ਲੱਖ ਚੋਂ ਮਾਨਤਾਨ ਕਰ ਦਈਏ,
ਲੱਖ ਚੋਂ ਕਿੰਨਾ ਕੁ ਕਰ ਦਈਏ?
ਪੰਜ ਹਜ਼ਾਰ ਹੀ ਕਰ ਦਈਏ ਸਿੱਧਾ, ਪਚਾਨਵੇਂ ਦੀ ਹਾਂ ਤੇ ਜਮਾ ਨਾ ਦਈਏ।
ਪਚਾਨਵੇਂ ਹਜ਼ਾਰ, ਪਚਾਨਵੇਂ ਹਜ਼ਾਰ ਦੀ।
ਹਾਂ, ਤੇ ਤੈਨੂੰ ਵੀ ਪਤਾ ਚੱਲ ਤੁਸੀਂ ਤਾਂ ਕਿਤੇ ਵਹਿੜਾਂ ਵੂੜਾਂ ਹਨਾ ਗਾਵਾਂ ਲੈ ਆਉਂਦੇ ਆ, ਆਪਾਂ ਤਾਂ ਕਿਤੇ ਇਹੋ ਜਿਹਾ ਕੰਮ ਨਹੀਂ। ਤੇ ਤੂੰ ਵੀ ਦੱਸ ਦੇ ਵੀ ਕਿੱਡੀ ਵੱਡੀ ਆ ਤੇ ਕਿੰਨੇ ਗਾਲੀ ਵੇਸਣ, ਤੀਹ ਤੋਂ ਪਲੱਸ ਚੱਲੂਗੀ ਆਪਣੇ, ਤੀਹ ਮੰਨ ਕੇ ਕੋਈ ਵੀ ਲੈ ਲੇ।
ਨਹੀਂ ਬਹੁਤ ਚੰਗੀ ਗਊ, ਬਹੁਤ ਚੰਗੀ। ਨਹੀਂ ਚੱਲੂਗੀ, ਇਹਦਾ ਤਾਂ ਕੋਈ ਉੜਾ ਬੰਨਾ ਹੀ ਨਹੀਂ।
ਹਾਂ, ਜਿੱਡੀ ਚਾਰੂ ਨਾ ਕਰਮਾਂ ਵਾਲੀ, ਮੈਂ ਨਾ ਜਿਵੇਂ ਮਰਜ਼ੀ ਕੋਈ ਵੀ ਕਰੀ ਜਾਵੇ।
ਹਾਂ, ਓਕੇ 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 ਓਕੇ, ਪਚਾਨਵੇਂ ਹਜ਼ਾਰ ਦੀ।
ਤੇ ਬਾਕੀ ਬੇਲ ਬੂਲ ਕੱਦ ਪਚਾਨਵੇਂ ਹਜ਼ਾਰ ਦੀ ਦੇ ਦੇਵਾਂਗੇ ਆਪਾਂ।
ਠੀਕ ਆ, ਤੇ ਇਹ ਦੇਤੀ ਆਪਾਂ ਇੱਕ ਲੱਖ ਤੇ ਪੱਚੀ ਹਜ਼ਾਰ ਚੋਂ ਮਾਨਤਾਨ।
ਹਾਂਜੀ, ਪੱਚੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਜੀ।
ਠੀਕ ਆ। ਲੈ ਵੀ ਸੱਜਣੋ, ਇਹ ਸੀਗੇ ਐਨੀਮਲ ਜੱਗੇ ਕੋਲੇ ਕਲਾਸ ਨਗਰ ਦੇ ਵਿੱਚ ਵਿਕਰੀ ਵਾਲੇ। ਦੋਨਾਂ ਦਾ ਲੇਖਾ ਜੋਖਾ ਲੈਤਾ ਤੁਹਾਨੂੰ, ਤੇ ਜਿਹੜਾ ਪਸੰਦ ਆ ਗਿਆ ਉਹ ਕਰਕੇ ਤਸੱਲੀ ਜ਼ਰੂਰ ਖਰੀਦਦਾਰੀ ਕਰ ਲਿਓ।
ਖੁੱਲੀ ਖੁੱਲੀ ਵੇਖ ਝੋਟੀ ਕਿੱਡੀ ਜ਼ਿਆਦੀ ਆ ਵੇਖ।
ਤੁਹਾਡਾ ਧੰਨਵਾਦ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।